ਸੰਸਾਰ ਸਾਡੇ ਅੰਦਰ ਕਿਵੇਂ ਵਸਿਆ? ਕਿਉਂਕਿ ਅਸੀਂ ਬਚਪਨ ਤੋਂ ਇਸ ਸੰਸਾਰ ਨੂੰ ਇਹਨਾਂ ਅੱਖਾਂ ਰਾਹੀਂ ਦੇਖਦੇ ਆ ਰਹੇ ਹਾਂ ਤੇ ਦੇਖ ਦੇਖ ਕੇ ਇਹ ਸੰਸਾਰ ਸਾਡੇ ਅੰਦਰ ਵਸ ਗਿਆ। ਹੁਣ ਨਿਰੰਕਾਰ ਕਿਵੇਂ ਸਾਡੇ ਅੰਦਰ ਵਸੇਗਾ? ਜਦੋਂ ਅਸੀਂ ਨਿਰੰਕਾਰ ਨੂੰ ਵੀ ਦੇਖਣਾ ਸ਼ੁਰੂ ਕਰਾਂਗੇ ਤਾਂ ਨਿਰੰਕਾਰ ਸਾਡੇ ਅੰਦਰ ਵਸ ਜਾਵੇਗਾ। ਹੋ ਕੀ ਰਿਹਾ ਹੈ, ਅਸੀਂ ਸੰਸਾਰ ਦੇ ਵਿੱਚੋਂ ਨਿਰੰਕਾਰ ਨੂੰ ਦੇਖਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਪਹਿਲਾਂ ਅਸੀਂ ਸੰਸਾਰ ਨੂੰ ਦੇਖ ਰਹੇ ਹਾਂ, ਇਸ ਕਰਕੇ ਸੰਸਾਰ ਅੰਦਰ ਵਸ ਗਿਆ। ਜੇ ਅਸੀਂ ਨਿਰੰਕਾਰ ਦੇ ਵਿੱਚੋਂ ਸੰਸਾਰ ਨੂੰ ਦੇਖਣ ਦੀ ਕੋਸ਼ਿਸ਼ ਕਰਾਂਗੇ ਤਾਂ ਪਹਿਲਾਂ ਅਸੀਂ ਨਿਰੰਕਾਰ ਨੂੰ ਦੇਖਾਂਗੇ ਤਾਂ ਨਿਰੰਕਾਰ ਹੀ ਅੰਦਰ ਵਸੇਗਾ, ਕਿਉਂਕਿ ਜਿੰਨੇ ਵੀ ਆਕਾਰ ਹੈ ਉਹ ਸਾਰੇ ਨਿਰੰਕਾਰ ਦੇ ਵਿੱਚ ਹੀ ਸਮਾਏ ਹੋਏ ਨੇ। ਹੁਣ ਇਹ ਗੱਲ ਜਿੰਨੀ ਕਹਿਣ ਨੂੰ ਸੌਖੀ ਲੱਗਦੀ ਹੈ, ਮੰਨਣ ਨੂੰ ਉਨੀ ਹੀ ਔਖੀ ਲੱਗਦੀ ਹੈ। ਕਿਉਂ ਔਖੀ ਲੱਗਦੀ ਹੈ? ਕਿਉਂਕਿ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਕਿ ਨਿਰੰਕਾਰ ਨੂੰ ਦੇਖ ਵੀ ਸਕਦੇ ਹਾਂ। ਪਰ ਗੁਰਬਾਣੀ ਗੁਰੂ ਜੀ ਸਾਨੂੰ ਕੀ ਸਮਝਾ ਰਹੇ ਨੇ? ਕਹਿੰਦੇ ਨਿਰੰਕਾਰ ਮਹਿ ਆਕਾਰ ਸਮਾਵੇ। ਜਿੰਨੇ ਵੀ ਆਕਾਰ ਨੇ ਉਸ ਨਿਰੰਕਾਰ ਦੇ ਵਿੱਚ ਹੀ ਸਮਾਏ ਹੋਏ ਨੇ। ਕਿਵੇਂ ਦੇਖੀਏ? ਕਹਿੰਦੇ ਅਕਲ ਕਲਾ ਸੱਚ ਸਾਚ ਟਿਕਾਵੇ। ਪਰ ਇਹ ਅਕਲ ਕਲਾ ਸਿੱਖਣੀ ਪੈਣੀ ਹੈ। ਸਿਖਾਏਗਾ ਕੌਣ? ਪਰਮੇਸ਼ਰ ਆਪ। ਕਦੋਂ? ਜਦੋਂ ਉਸ ਕੋਲ ਮੰਗਾਂਗੇ। ਸੋ ਨਰ ਗਰਭ ਜੋਨ ਨਹੀਂ ਆਵੇ। ਫਿਰ ਇਹ ਜਿਹੜਾ ਮਨ ਹੈ ਇਹ ਮੁੜ ਕੇ ਗਰਭ ਜੋਨਾਂ ਦੇ ਵਿੱਚ ਨਹੀਂ ਆਵੇਗਾ।